ਤਾਂ ਕਿਸਾਨਾਂ ਵੱਲੋਂ ਅ, ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪੱਕੇ ਮੋਰਚੇ ਲਗਾ ਦਿੱਤੇ ਨੇ। ਆਪਣਾ ਸਾਰਾ ਸਮਾਨ ਇੱਥੇ ਲੈ ਕੇ ਆ ਚੁੱਕੇ ਨੇ ਅਤੇ ਬਹੁਤ ਸਾਰੇ ਕਿਸਾਨਾਂ ਵੱਲੋਂ ਜੋ ਨੈੱਟ ਬੰਦ ਹੋਣ ਕਰਕੇ ਉਹਨਾਂ ਵੱਲੋਂ ਕਿਹਾ ਯਾਰ ਸਾਡੇ ਤੱਕ ਕੋਈ ਜਾਣਕਾਰੀ ਨਹੀਂ ਪਹੁੰਚ ਰਹੀ, ਇਸ ਕਰਕੇ ਆਪਣੀ ਡਿਸ਼ ਟੀਵੀ ਜਾਂ ਅ, ਜਿੰਨੇ ਵੀ ਅ, ਕਹਿ ਸਕਦੇ ਕਿ ਟੀਵੀ ਦੇਖਣ ਵਾਲੇ ਸਾਧਨ ਨੇ, ਅ, ਜਿਨ੍ਹਾਂ ਦੇ ਵਿੱਚ ਨੈੱਟ ਦੀ ਜ਼ਰੂਰਤ ਨਹੀਂ ਪੈਂਦੀ, ਉਹ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ ਫਿਰੋਜ਼ਪੁਰ ਤੋਂ, ਅ, ਕਹਿ ਸਕਦੇ ਸ਼੍ਰੀ ਵਾਲੇ ਪਿੰਡ ਤੋਂ ਆਏ ਕੁਝ ਵਿਅਕਤੀਆਂ ਵੱਲੋਂ ਇੱਕ ਪਹਿਲ ਕੀਤੀ ਗਈ ਹੈ ਤਾਂ ਜੋ ਜਾਣਕਾਰੀ ਮਿਲਦੀ ਰਹੇ, ਪਲ ਪਲ ਦੀ ਅਪਡੇਟ ਰਹੇ, ਉਸ ਕਰਕੇ ਅ, ਡਿਸ਼ ਲਵਾਈ ਹੈ ਆਪਣੀ ਟਰਾਲੀ ਦੇ ਵਿੱਚ ਤਾਂ ਜੋ ਅ, ਸਾਰੀ ਜਾਣਕਾਰੀ ਉਹਨਾਂ ਤੱਕ ਪਹੁੰਚਦੀ ਹੋ ਸਕੇ। ਸਾਰੇ ਅ, ਹੁੰਮ ਹੁਮਾ ਕੇ ਬਹਿ ਗਏ ਨੇ ਤਾਂ ਕਿ ਅ, ਕੋਈ ਵੀ ਬਾਹਰੋਂ ਅਪਡੇਟ ਆਉਂਦੀ ਆ ਤਾਂ ਉਹ ਉਹਨਾਂ ਤੱਕ ਪਹੁੰਚਦੀ ਹੋ ਸਕੇ। ਲਗਾਤਾਰ ਅ, ਦਸਵਾਂ ਦਿਨ ਕਿਸਾਨਾਂ ਨੂੰ ਬਾਰਡਰਾਂ ਤੇ ਬੈਠੇ ਹੋ ਗਿਆ। ਆਪਣੀ ਮੰਗਾਂ ਨੂੰ ਲੈ ਕੇ ਅ, ਬਾਰਡਰਾਂ ਦੇ ਉੱਤੇ ਡਟੇ ਹੋਏ ਨੇ ਕਿਸਾਨ। ਨਾਲ ਨਾਲ ਅ, ਜਾਣਕਾਰੀ ਦੇ ਚੱਲਦਿਆਂ ਜਾਣਕਾਰੀ ਲੈਣ ਸੰਬੰਧੀ, ਖਬਰਾਂ ਦੇਖਣ ਸੰਬੰਧੀ ਟੀਵੀ ਲਗਾਏ ਜਾ ਰਹੇ ਨੇ, ਕਿਉਂਕਿ ਨੈੱਟ ਬੰਦ ਹੈ। ਅਕਸਰ ਅ, ਹਰ ਕਿਸੇ ਨੂੰ ਹੁੰਦਾ ਕਿ ਉਹਨਾਂ ਤੱਕ ਅ, ਵੱਧ ਤੋਂ ਵੱਧ ਜਾਣਕਾਰੀ ਪਹੁੰਚੇ। ਗੱਲਬਾਤ ਕਰਦੇ ਹਾਂ ਕਿਹੜੇ ਪਿੰਡੋਂ ਨੇ ਅਤੇ ਕੀ ਉਹਨਾਂ ਦਾ ਮਕਸਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਆਪਣਾ?
ਬਸੰਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਸ਼ਰੀ ਵਾਲਾ ਬਰਾੜ ਜੀ।
ਅ, ਜ਼ਿਲ੍ਹਾ?
ਫਿਰੋਜ਼ਪੁਰ ਜੀ।
ਤੇ ਤੁਸੀਂ ਇੱਕ ਪਹਿਲ ਕੀਤੀ ਹੈ, ਕਹਿੰਦੇ ਵੀ ਜਾਣਕਾਰੀ ਨਹੀਂ ਮੇਰੀ, ਨੈੱਟ ਬੰਦ ਹੋਣ ਕਰਕੇ ਤੇ ਡਿਸ਼ ਲਵਾ ਲਈ। ਕੀ ਮਕਸਦ ਕੀ ਸੀਗਾ ਪਹਿਲਾਂ ਤਾਂ ਬਾਈ?
ਮਸਕ ਤਾਂ ਹੁਣ ਆਏ ਨੈਟ ਤਾਂ ਬੰਦ ਹੋਇਆ, ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ ਕੀ ਨਹੀਂ ਹੋਈ ਜਾਂਦਾ। ਹਾਂ, ਤੇ ਹੁਣ ਇਹ ਤੇ ਪਤਾ ਤਾਂ ਲੱਗੂ ਨਾ ਆਪਾਂ ਨੂੰ ਕੀ।
ਅਪਡੇਟ ਰਹੂਗੀ।
ਹਾਂਜੀ ਹਾਂ, ਤਾਂ ਕਰਕੇ ਲਵਾਈ ਹੈ ਡਿਸ਼।
ਦਸਵਾਂ ਦਿਨ ਵੀ ਹੋ ਗਿਆ ਕਿਸਾਨਾਂ ਨੂੰ, ਨਾਲ ਤੁਸੀਂ ਪ- ਪੱਕੇ ਪ੍ਰਬੰਧ ਕਰਕੇ ਆਏ ਹੋ, ਇਹ ਟਰਾਲੀ ਪੂਰੀ ਤਿਆਰ ਕੀਤੀ ਹੋਈ ਆ। ਅ, ਕੀ ਮਕਸਦ ਹੈ ਕਿ ਇੱਥੇ ਰੁਕ ਕੇ ਆਪਣੀ ਮੰਗਾਂ ਸੰਬੰਧੀ ਸਰਕਾਰ ਤੱਕ ਆਵਾਜ਼ ਪਹੁੰਚਾਉਣਾ, ਕੀ ਮਕਸਦ ਕੀ ਹੈ?
ਇਹੀ ਆ, ਮੰਗਾਂ ਵਾਸਤੇ ਆਏ ਇੱਥੇ, ਮੰਗਾਂ ਪੂਰੀਆਂ ਹੋਣ ਸਾਡੀਆਂ, ਤੇ ਉਹ ਫਿਰ ਅੱਗੋਂ ਲੰਘਣ ਨਹੀਂ ਦਿੰਦੇ ਹੁਣ, ਫਿਰ ਇੱਥੇ ਤਾਂ ਬੈਠੇ ਹੀ ਆ ਫਿਰ ਆਪਾਂ ਹੁਣ। ਹਾਂਜੀ।
ਅ, ਤੇ ਅ, ਕਿੰਨੇ ਦਿਨ ਦਾ ਸੋਚ ਕੇ ਆਏ ਹੋ ਇੱਥੇ ਹੁਣ?
ਇਹ ਤਾਂ ਹੁਣ ਕੀ ਉਹ ਕੀ ਇਹਦਾ ਤਾਂ ਕਿੰਨਾ ਟਾਈਮ ਲੱਗੇ, ਸਾਲ ਲੱਗੇ ਕਿ ਛੇ ਮਹੀਨੇ ਲੱਗਣ, ਕਿੰਨਾ ਟਾਈਮ ਲੱਗੂ, ਇਹ ਤਾਂ ਪੱਕਾ ਕੰਮ ਆ ਹੁਣ। ਇਹ ਤਾਂ ਹੁਣ ਪੱਕੇ ਪ੍ਰਬੰਧ ਕੀਤੇ ਆ, ਤਾਂ ਹੀ ਆਏ ਇੱਥੇ।
ਤੇ ਅੱਜ ਜਿਵੇਂ ਡਿਸ਼ ਲਵਾ ਲਈ, ਹੁਣ ਖਬਰਾਂ ਦੇਖਿਆ ਕਰੋਗੇ?
ਤੇ ਖਬਰਾਂ ਦੇਖਿਆ ਕਰਾਂਗੇ, ਹਾਂ, ਫੇਰ ਹੀ ਪਤਾ ਲੱਗੂ ਨਾ ਆਪਾਂ ਨੂੰ। ਹੁਣ ਉਹ ਨੈਟ ਨੂਟ ਤਾਂ ਬੰਦ ਆ ਸਾਰੇ, ਹੁਣ ਉਹਦਾ ਤਾਂ ਪਤਾ ਨਹੀਂ ਲੱਗਦਾ ਆਪਾਂ ਨੂੰ, ਤੇ ਹੁਣ ਇਸੇ ਤੇ ਪਤਾ ਲੱਗਣਾ ਆਪਾਂ ਨੂੰ, ਤਾਂ ਹੀ ਲਵਾਈ ਹੈ ਡਿਸ਼।
ਹੋਰਾਂ ਨਾਲ ਗੱਲਬਾਤ ਕਰਦੇ। ਬਾਈ, ਕੀ ਨਾਮ ਹੈ ਬਈ ਆਪਣਾ?
ਕਰਮਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਕਾਹਨ ਸਿੰਘ ਵਾਲਾ ਜੀ।
ਕਾਹਨ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਜੀ।
ਅਹ ਪਹਿਲ ਕੀਤੀ ਹੈ, ਕਹਿੰਦੇ ਜਾਣਕਾਰੀ ਨਹੀਂ ਮੇਰੀ, ਨੈੱਟ ਬੰਦ ਹੋਇਆ ਪਿਆ ਤੇ ਹਰ ਕਿਸਾਨ ਆਂਦਾ ਵੀ ਮੇਰੇ ਤੱਕ ਕੋਈ ਜਾਣਕਾਰੀ ਪਹੁੰਚੇ ਤਾਂ ਜੋ ਜੋ ਵੀ ਦੇਸ਼ ਭਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜੋ ਵੀ ਹਲਚਲ ਹੋ ਰਹੀ ਹੈ ਉਹਦੇ ਬਾਰੇ ਜਾਣਕਾਰੀ। ਤੁਹਾਡਾ ਕੀ- ਅਹ ਤੁਹਾਡਾ ਹੀ ਕਹਿਣਾ ਬਈ?
ਮੈਂ ਅ, ਕੱਟਿਆ ਪਿਆ ਕੱਟਿਆ ਪਿਆ ਨੈਟਵਰਕ ਸਾਰਾ ਬੰਦ ਹੈ ਤੇ ਇਹੀ ਹੈ ਵੀ ਸਾਨੂੰ ਵੀ ਕੋਈ ਜਾਣਕਾਰੀ ਮਿਲੇ ਕੀ ਹੋਈ ਜਾਂਦਾ ਦੇਸ਼ 'ਚ। ਦੇਸ਼ ਨਾਲ ਸਾਨੂੰ ਤਾਂ ਕੱਟਿਆ ਹੀ ਪਿਆ ਕਿਸਾਨਾਂ ਨੂੰ। ਬਸ ਇਹੀ ਹੈ ਵੀ ਜਾਣਕਾਰੀ ਮਿਲੇ ਵੀ ਕਿਸਾਨਾਂ ਦਾ ਮੀਟਿੰਗ ਹੋ ਰਹੀ ਹੈ ਸਰਕਾਰ ਦੀ, ਕੀ ਕਰ ਰਹੀ ਹੈ ਸਰਕਾਰ। ਹੂੰ।
ਆ ਤਾਂ ਤਸਵੀਰ ਵੀ ਦਿਖਾ ਦਿੰਦੇ ਹਾਂ ਨਾਲ ਦੀ ਨਾਲ, ਟੀਵੀ ਦੇ ਨਾਲ ਨਾਲ ਏਸੀ ਦੇ ਪ੍ਰਬੰਧ ਵੀ ਕੀਤੇ ਗਏ ਨੇ ਤਾਂ ਜੋ ਅਗਲਾ ਮੌਸਮ ਜੋ ਗਰਮੀ ਦਾ ਆਉਣ ਵਾਲਾ, ਉਸ ਸੰਬੰਧ ਦੇ ਵਿੱਚ ਸਾਰੇ ਪ੍ਰਬੰਧ ਜੋ ਕਿਸਾਨਾਂ ਵੱਲੋਂ ਕੀਤੇ ਗਏ ਨੇ। ਆਪਣੇ ਅ, ਰਹਿਣ ਸਹਿਣ ਦੇ ਲਈ ਰਾਸ਼ਨ ਪਾਣੀ ਹਰ ਕੋਈ ਚੀਜ਼ ਨਾਲ ਲੈ ਕੇ ਆਏ ਨੇ। ਬਕਾਇਦਾ ਫਰਿੱਜ, ਏਸੀ, ਟੀਵੀ ਟਰਾਲੀ ਦੇ ਵਿੱਚ ਉਪਲਬਧ ਕੀਤਾ ਗਿਆ। ਜਿਵੇਂ ਵਿਦੇਸ਼ਾਂ ਦੇ ਵਿੱਚ ਕੋਈ ਬਾਹਰ ਅ, ਜਾਂਦਾ ਜਾਂ ਟੂਰ ਤੇ ਜਾਂਦਾ, ਅਜਿਹੀਆਂ ਅ, ਟਰਾਲੀਆਂ ਤਿਆਰ ਕੀਤੀਆਂ ਜਾਂਦੀਆਂ ਨੇ ਜੋ ਲੋਕ ਹਨ। ਇਹ ਹੱਥੀਂ ਤਿਆਰ ਕੀਤੀ ਹੋਈ ਟਰਾਲੀ ਆ, ਅ, ਕਹਿ ਸਕਦੇ ਕਿ ਹਰ ਚੀਜ਼ ਇਸ ਦੇ ਵਿੱਚ ਉਪਲਬਧ ਕਰਾਈ ਗਈ ਹੈ। ਬਾਈ ਹੋਰਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਅ, ਜੋ ਦਿੱਲੀ ਪਹਿਲਾ ਕਿਸਾਨੀ ਅੰਦੋਲਨ ਸੀ, ਉਸ ਵਕਤ ਇਹ ਟਰਾਲੀ ਤਿਆਰ ਕੀਤੀ ਗਈ ਸੀਗੀ ਤੇ ਉਸ ਦੇ ਸਬੰਧ ਦੇ ਵਿੱਚ ਹੁਣ ਅ, ਅਗਲੇ ਮੋਰਚੇ ਦੀ, ਅਗਲੇ ਜੋ ਸਾਡੀ ਮੰਗਾਂ ਨੇ, ਉਸ ਦੇ ਸਬੰਧ ਦੇ ਵਿੱਚ ਮੁੜ ਤੋਂ ਇੱਥੇ ਟਰਾਲੀ ਦੀ ਲੈ ਕੇ ਆਏ ਆ ਤੇ ਅ, ਕਿਸਾਨਾਂ ਦੇ ਜੋ ਹੱਕੀ ਮੰਗਾਂ ਨੇ ਉਸ ਨੂੰ ਲੈ ਕੇ ਲਗਾਤਾਰ ਡਟੇ ਹੋਏ ਆ। ਜਿੰਨਾ ਸਮਾਂ ਲੱਗੇਗਾ ਇੱਥੇ ਡਟੇ ਰਹਾਂਗੇ ਅਤੇ ਆਪਣੀ ਮੰਗਾਂ ਸਰਕਾਰ ਤੋਂ ਮਨਵਾ ਕੇ ਹਟਾਂਗੇ।